ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਜਿਵੇਂ ਭੈਣਾਂ ਕਢਾਈ ਕਰਦੀਆਂ ਨੇ ਨਾ, ਸੂਟ ਦੇ ਉੱਤੇ ਆਪਾਂ ਛਾਪਾ ਉਤਾਰਦੇ ਹਾਂ ਕਢਾਈ ਕਰਨ ਦੇ ਲਈ ਕਿਸੇ ਵੀ ਡਿਜ਼ਾਈਨ ਨੂੰ, ਤਾਂ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਦੇਖਾਂਗੇ ਵੀ ਆਪਾਂ ਨੂੰ ਸੂਟ ਦੇ ਉੱਤੇ ਛਪਾਈ ਕਰਨ ਦੇ ਲਈ ਕੀ ਕੀ ਸਮਾਨ ਚਾਹੀਦਾ ਹੈ, ਵੀ ਕੀ ਕੀ ਸਮਾਨ ਜ਼ਰੂਰੀ ਹੁੰਦਾ ਵੀ ਜਿਹਦੇ ਰਾਹੀਂ ਆਪਾਂ ਸੂਟ ਉੱਤੇ ਡਿਜ਼ਾਈਨ ਦਾ ਛਾਪਾ ਉਤਾਰ ਸਕਦੇ ਹਾਂ। ਸਾਨੂੰ ਭੈਣ ਦਾ ਕਮੈਂਟ ਆਇਆ ਸੀਗਾ, ਹੋਰ ਵੀ ਪਹਿਲਾਂ ਕਈ ਵੀਡੀਓ ਦੇ ਵਿੱਚ ਕਮੈਂਟ ਆਏ ਨੇ ਵੀ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ, ਤੇ ਅੱਜ ਆਪਾਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਆਪਾਂ ਤੁਹਾਨੂੰ ਛਾਪੇ ਦੀ ਜਾਣਕਾਰੀ ਦੇਵਾਂਗੇ ਵੀ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਜ਼ਰੂਰੀ ਆ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰ ਦਿਓ। ਚਲੋ ਜੀ, ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਛਾਪੇ ਦੇ ਲਈ ਆਪਾਂ ਨੂੰ ਕੀ ਕੀ ਸਮਾਨ ਜ਼ਰੂਰੀ ਆ। ਲਓ ਜੀ, ਅਮਨ ਤੁਹਾਨੂੰ ਦੱਸਣਗੇ ਵੀ ਆਪਾਂ ਨੂੰ ਸੂਟ ਦੇ ਉੱਤੇ ਕਿਸੇ ਵੀ ਡਿਜ਼ਾਈਨ ਨੂੰ ਬਣਾਉਣ ਦੇ ਲਈ ਜਿਹੜਾ ਆਪਾਂ ਛਾਪਾ ਉਤਾਰਦੇ ਹਾਂ ਵੀ ਉਹਦੇ ਲਈ ਕੀ ਕੀ ਸਮਾਨ ਲੋੜੀਂਦਾ, ਤੇ ਦੱਸਣਗੇ ਅਮਨ ਤੁਹਾਨੂੰ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਵੇਂ ਟਰੇਸ ਕਰਨੀ ਆ, ਉਹਦੇ ਲਈ ਆਪਾਂ ਨੂੰ ਡਰਾਇੰਗ ਕਰਨ ਵਾਸਤੇ ਪੈਨਸਲ, ਰੇਜ਼ਰ ਅਤੇ ਇੱਕ ਵਾਈਟ ਪੇਪਰ, ਇਹ ਆਪਣੇ ਲਈ ਹੋਣਾ ਜ਼ਰੂਰੀ ਚਾਹੀਦਾ।
ਜਾਂ ਜੇਕਰ ਤੁਹਾਨੂੰ ਪ੍ਰਿੰਟ ਨਾਲ ਸੈੱਟ ਆਉਂਦਾ, ਤੁਸੀਂ ਪ੍ਰਿੰਟ ਕਢਵਾ ਸਕਦੇ ਹੋ ਜੇਕਰ ਤੁਹਾਨੂੰ ਸੈੱਟ ਆਉਂਦਾ।
ਜਿਵੇਂ ਕਿ ਸਾਡਾ ਤਰੀਕਾ, ਅਸੀਂ ਇਸੇ ਤਰੀਕੇ ਨਾਲ ਕਰਦੇ ਹਾਂ, ਹੈ ਨਾ। ਪਹਿਲਾਂ ਐਵੇਂ ਵਾਈਟ ਪੇਪਰ 'ਤੇ ਜਿਵੇਂ ਆਹ ਟਰੇਸ ਮਤਲਬ ਡਿਜ਼ਾਇਨ ਬਣਾਇਆ ਹੋਇਆ ਅਤੇ ਇਹਦੀ ਟਰੇਸ ਆਪਾਂ ਟਰੇਸ ਪੇਪਰ 'ਤੇ ਉਤਾਰ ਕੇ ਫਿਰ ਉਹ ਕਰਦੇ ਹੁੰਦੇ ਹਾਂ।
ਡਿਜ਼ਾਈਨ ਬਣਾਇਆ ਹੋਇਆ,
ਅਤੇ ਇਸੇ ਤਰ੍ਹਾਂ ਜਿਵੇਂ ਹੁਣ ਪੈਨਸਲ ਨਾਲ ਆਪਾਂ ਟਰੇਸ ਕਰ ਆਹ ਉਤਾਰ ਲਾਂਗੇ ਡਿਜ਼ਾਇਨ ਇਹਦੇ 'ਤੇ। ਪੈਨਸਲ ਵੀ ਐਵੇਂ ਵੀ ਡਾਰਕ ਹੋਣੀ ਚਾਹੀਦੀ ਜਿਹੜੀ ਟਰੇਸ ਪੇਪਰ ਵਿੱਚ ਦੀ ਦਿਸੇ। ਕਈ ਵਾਰ ਐਂ ਹੁੰਦਾ ਨਾ, ਪੈਨਸਲ ਫਿੱਕੀ ਹੁੰਦੀ ਹੈਗੀ, ਉਹ ਫਿਰ ਟਰੇਸ ਪੇਪਰ ਵਿੱਚ ਦੀ ਦਿਸਦੀ ਨਹੀਂ ਹੈਗੀ ਛਪਿਆ ਹੋਇਆ ਵੀ ਕਿਵੇਂ ਦਾ ਆਪਾਂ ਨੇ ਟਰੇਸ ਉਤਾਰਨੀ ਆ।
ਉਸ ਤੋਂ ਬਾਅਦ ਜਿਵੇਂ ਆਹ ਡਿਜ਼ਾਈਨ ਛਪਿਆ ਹੋਇਆ ਹੈ ਨਾ, ਇਹ ਆਪਾਂ ਨਾ
ਇਹ ਵਾਲਾ ਪੇਪਰ ਲੈ ਲੈਣਾ ਆਪਾਂ ਨੇ। ਇਹ ਕੱਚਾ ਪੇਪਰ ਹੁੰਦਾ, ਮਤਲਬ ਟਰੇਸ ਪੇਪਰ ਹੁੰਦਾ ਜਿਵੇਂ ਪਹਿਲਾਂ ਆਉਂਦਾ ਹੁੰਦਾ ਸੀ ਇੱਕ, ਤਾਂ ਇਹ ਵਾਲਾ ਹੁੰਦਾ ਹੈਗਾ, ਇਹ ਫਟਦਾ ਛੇਤੀ ਹੈਗਾ ਇਹ।
ਮਤਲਬ ਵੀ ਲੰਬਾ ਟਾਈਮ ਨਹੀਂ ਚੱਲਦਾ ਇਹ।
ਹਾਂ, ਜਿਵੇਂ ਹੁਣ ਆਹ ਦੇਖੋ ਡਿਜ਼ਾਈਨ ਆਪਾਂ ਨੇ ਟਰੇਸ ਬਣਾਈ ਹੋਈ ਸੀ, ਹੈ ਨਾ, ਜਿੱਥੇ ਕਿਤੇ ਗਲੀ ਥੋੜ੍ਹੀ ਜਿਹੀ ਜ਼ਿਆਦਾ ਉਹ ਨਿਕਲ ਜਾਂਦੀ ਨੇ, ਐਵੇਂ ਫਟ ਜਾਂਦਾ ਇਹ ਛੇਤੀ ਡਿਜ਼ਾਈਨ। ਤਾਂ ਕਰਕੇ ਇਹ ਥੋੜ੍ਹਾ ਜਿਹਾ ਮਤਲਬ ਗਲੀ ਕੱਢਣਾ, ਜਿਵੇਂ ਜੇ ਆਪਣੇ ਹੱਥ ਨਾਲ ਗਲੀਆਂ ਕੱਢਣੀਆਂ ਤਾਂ ਇਹਦੇ ਵਿੱਚ ਸੌਖੀਆਂ ਨਿਕਲ ਜਾਂਦੀਆਂ ਨੇ।
ਇਹ ਪੇਪਰ ਨੂੰ ਆਪਾਂ ਉਹ ਡਿਜ਼ਾਈਨ ਲਈ ਵਰਤ ਸਕਦੇ ਹਾਂ ਜਿਹੜੇ ਡਿਜ਼ਾਈਨਾਂ ਦਾ ਆਪਾਂ ਨੂੰ ਪਤਾ ਹੁੰਦਾ ਵੀ ਜ਼ਿਆਦਾ ਰਿਪੀਟ ਨਹੀਂ ਹੋਣਾ।
ਅਤੇ ਇੱਕ ਇਹ ਵਾਲਾ ਪੇਪਰ ਆ ਜਾਂਦਾ ਇਹਦੇ 'ਚ।
ਪਲਾਸਟਿਕ ਦਾ ਹੁੰਦਾ ਇਹ।
ਇਹ ਜਿਵੇਂ ਆਪਣੀ ਪਲਾਸਟਿਕ ਦੇ ਹੁੰਦਾ ਪੇਪਰ, ਉਵੇਂ ਹੁੰਦਾ ਇਹ। ਇਹ ਮਜ਼ਬੂਤ ਹੈ
ਇਹ ਫਟਦਾ ਨਹੀਂ ਹੈਗਾ। ਇਹਦੇ ਉੱਤੇ ਆਪਾਂ ਉਹ ਡਿਜ਼ਾਈਨ ਬਣਾ ਸਕਦੇ ਹਾਂ ਜਿਵੇਂ ਕੱਟ ਵਰਕ, ਵੀ ਜਿਹੜੇ ਡਿਜ਼ਾਈਨਾਂ ਦਾ ਆਪਾਂ ਨੂੰ ਪਤਾ ਵੀ ਬਹੁਤ ਵਾਰ ਰਿਪੀਟ ਹੋਣਗੇ।
ਅਤੇ ਇਹਦੇ 'ਤੇ ਥੋੜ੍ਹਾ ਜਿਹਾ ਗਲੀਆਂ ਕੱਢਣ ਦੀ ਔਖਿਆਈ ਆਉਂਦੀ ਹੈ, ਹੱਥ ਨਾਲ ਗਲੀਆਂ ਕੱਢਣੀਆਂ ਔਖੀਆਂ ਨੇ। ਮਸ਼ੀਨ 'ਤੇ ਬਹੁਤੇ ਕੱਢ ਲੈਂਦੇ ਨੇ, ਪਰ ਅਸੀਂ ਹੱਥ ਨਾਲ ਹੀ ਕੱਢਦੇ ਹਾਂ। ਅਸੀਂ ਨੇ ਕਦੇ ਮਸ਼ੀਨ 'ਤੇ ਟਰਾਈ ਨਹੀਂ ਕੀਤਾ, ਕਿਉਂਕਿ ਅਸੀਂ ਕੱਚਾ ਪੇਪਰ ਵਰਤਦੇ ਹਾਂ, ਪੱਕਾ ਨਹੀਂ ਵਰਤਦੇ।
ਇਹ ਆ ਗਏ ਪੇਪਰ ਜੀ। ਅਤੇ ਇਹ ਤੋਂ ਬਾਅਦ ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਸੀਗਾ ਡਿਜ਼ਾਈਨ ਬਣਾਇਆ ਹੋਇਆ ਨਾ, ਇਹ ਪੇਪਰ ਆਪਾਂ ਇਹਦੇ ਉੱਤੇ ਰੱਖ ਕੇ ਹੈ ਨਾ, ਕਿਸੇ ਜੈਲ ਪੈਨ ਨਾਲ ਜਾਂ ਡਾਰਕ ਪੈਨ ਹੁੰਦਾ ਨਾ, ਇਹਦੇ ਉੱਤੇ ਰੱਖ ਕੇ ਇਹਨੂੰ ਇੱਦਾਂ ਇੱਦਾਂ ਉਹ ਡਿਜ਼ਾਈਨ ਨੂੰ ਆਪਾਂ ਉਲੀਕ ਲਾਂਗੇ, ਛਾਪ ਲਾਂਗੇ। ਉਸ ਤੋਂ ਬਾਅਦ ਜਦੋਂ ਡਿਜ਼ਾਈਨ ਇਹਦੇ ਉੱਤੇ ਛਪ ਗਿਆ ਹੈ ਨਾ, ਫਿਰ ਆਪਾਂ ਬਰੀਕ ਸੂਈ ਨਾਲ, ਕਿਹੜੀ ਸੂਈ ਹੁੰਦੀ ਆ ਉਹ ਨਾ,
ਮਸ਼ੀਨ ਵਾਲੀ ਨਾਲ ਹੀ ਕੱਢਦੇ ਹੁੰਦੇ ਆ।
ਹਾਂ, ਫਿਰ ਆਪਾਂ ਉਹਦੇ 'ਚ ਗਲੀਆਂ ਕੱਢ ਲਾਂਗੇ, ਜਿਵੇਂ ਹੁਣ ਆਹ ਡਿਜ਼ਾਈਨਾਂ ਦੇ ਵਿੱਚ ਗਲੀਆਂ ਨਿਕਲੀਆਂ ਹੋਈਆਂ ਨੇ। ਤੇ ਉਸ ਤੋਂ ਬਾਅਦ
ਉਸ ਤੋਂ ਬਾਅਦ ਉਹੀ ਮਤਲਬ ਜਿਵੇਂ ਹੁਣ ਆਪਾਂ ਨੇ ਉਹ 'ਤੇ ਛਾਪਣਾ, ਉਹਦੇ ਵਾਸਤੇ ਆਪਾਂ ਨੂੰ ਸੂਟ 'ਤੇ ਫਿੱਕੇ ਸੂਟਾਂ ਵਾਸਤੇ ਜਿਵੇਂ ਆਹ ਵਾਲਾ ਨੀਲ ਹੋ ਗਿਆ ਹੈ ਨਾ, ਇਹ ਨੀਲ ਲੈ ਲੈਣਾ ਸੁੱਕਾ, ਅਤੇ ਇਹਦੇ ਵਿੱਚ ਪਾਉਣ ਵਾਸਤੇ ਆਪਾਂ ਨੂੰ ਆਹ ਵਾਲਾ ਤੇਲ ਜਿਹੜਾ ਆਪਣੇ ਪੇਂਟ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦਾ।
ਹੂੰ ਹੂੰ ਤਾਰਵੀਨ ਦਾ ਤੇਲ ਰੰਗਾਂ ਵਾਲੀਆਂ ਦੁਕਾਨਾਂ ਤੋਂ।
ਹਾਂ, ਕਲਰ ਵਾਲੀਆਂ ਤੋਂ, ਜਿਹੜਾ ਆਪਾਂ ਪੱਕੇ ਕਲਰ ਦੇ ਵਿੱਚ ਤੇਲ ਨਹੀਂ ਪਾਉਂਦੇ, ਤਾਰਪੀਨ ਦਾ ਤੇਲ ਕਹਿ ਦਿੰਦੇ ਨੇ। ਬਾਕੀ ਕਈ ਥਾਵਾਂ 'ਤੇ ਕੀ ਪਤਾ ਵੀ ਕੋਈ ਹੋਰ ਨਾਮ ਲੈਂਦੇ ਹੋਣ, ਵੀ ਇਹ ਕਲਰ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਜਿਹੜਾ ਆਪਾਂ ਗੇਟਾਂ 'ਤੇ ਲੋਹੇ ਵਗੈਰਾ 'ਤੇ ਆਪਾਂ ਕਰਦੇ ਹਾਂ ਕਲਰ, ਉਹਦੇ ਵਿੱਚ ਇਹ ਤੇਲ ਪੈਂਦਾ। ਅਤੇ ਇਹ ਵਾਲਾ ਤੇਲ ਉੜਦਾ ਛੇਤੀ ਆ।
ਜਿਵੇਂ ਇੱਕ ਸੂਟ 'ਤੇ ਡਿਜ਼ਾਈਨ ਲਾਉਣਾ, ਉਹਦੇ ਵਾਸਤੇ ਨੀਲ ਕਿੰਨਾ ਕੁ ਪਾਉਣਾ ਤੇ ਕਿੰਨਾ ਕੁ ਤੇਲ?
ਉਹ ਨੀਲ ਆਪਾਂ ਨੇ ਡੱਬੀ ਦੇ ਵਿੱਚ ਪਾ ਕੇ ਰੱਖਣਾ, ਜਿਵੇਂ ਆਹ ਵਾਲੀ, ਜਿਵੇਂ ਆਪਣੀ ਡੱਬੀ ਆ ਹੈ ਨਾ ਪਲਾਸਟਿਕ ਦੀ, ਅਤੇ ਇਹਦੇ 'ਚ ਆਪਾਂ ਨੇ ਨੀਲ ਪਾ ਕੇ ਵਿੱਚ ਉਹ ਪਾਇਆ ਹੈਗਾ, ਐਵੇਂ ਲੀਰਾਂ ਦੇ ਟੋਟੇ ਪਾਏ ਹੋਏ ਨੇ, ਵਿੱਚ ਨੀਲ ਪਾਇਆ ਹੋਇਆ, ਇਹਦੇ ਵਿੱਚ ਤੇਲ ਪਾਇਆ ਹੋਇਆ।
ਹੂੰ
ਅਤੇ ਇਸ ਤਰ੍ਹਾਂ ਆਪਾਂ ਪਹਿਲਾਂ ਭਿਉਂ ਕੇ ਰੱਖ ਲੈਣਾ ਗਾ ਨੀਲ, ਉਹਦੇ ਨਾਲ ਫਿਰ ਨੀਲ ਆ ਜਿਹੜਾ ਥੋੜ੍ਹਾ ਜਿਹਾ ਮਤਲਬ ਤੇਲ ਨਾਲ ਮਿਲ ਕੇ ਵਧੀਆ ਰੰਗਤ ਆ ਜਾਂਦੀ ਹੈ ਉਹਦੀ। ਜੇ ਹੁਣ ਆਪਾਂ ਤੁਰਤ ਪਾ ਕੇ ਨੀਲ ਹੈ ਨਾ ਕਈ ਵਾਰ ਕੰਮ ਕਰਦੇ ਆਂਗੇ, ਉਹ ਥੋੜ੍ਹਾ ਜਿਹਾ ਖੁਰਦਲਾ ਜਿਹਾ ਰਹਿ ਜਾਂਦਾ, ਨਹੀਂ ਫਿਰ ਵਿੱਚ ਮੈਲਟ ਜਿਹਾ ਹੋ ਕੇ ਨੀਲ ਉਹ ਹੋ ਜਾਂਦਾ ਹੈਗਾ, ਵਿੱਚ ਕਲਰ ਮਿਕਸ ਹੋ ਜਾਂਦਾ ਮਤਲਬ ਤੇਲ ਦੇ।
ਤੇ ਨੀਲ ਦੇ ਵਿੱਚ ਤੇਲ ਪਾ ਕੇ ਲੀਰ ਡੁਬੋ ਕੇ ਹੈ ਨਾ, ਜੋ ਆਪਾਂ ਪੇਪਰ ਦੇ ਉੱਤੇ ਗਲੀਆਂ ਕੱਢੀਆਂ ਨੇ ਹੈ ਨਾ, ਆਹ ਉਹ ਪੇਪਰ ਨੂੰ ਐ ਸੂਟ ਦੇ ਉੱਤੇ ਰੱਖ ਕੇ, ਅਤੇ ਸੂਟ ਦੇ ਉੱਤੇ ਵੀ ਦੇਖੋ ਹੈ ਨਾ, ਪਹਿਲਾਂ ਆਪਾਂ ਨੇ ਉਹਦੀ ਮਿਣਤੀ ਕਰਨੀ ਹੈ ਵੀ ਜਿਵੇਂ ਆਪਾਂ ਸੂਟ ਆਹ ਬਣਾਉਣੇ ਆ ਹੈ ਨਾ, ਸਿਲਾਈ ਕਰਦੇ ਹਾਂ, ਉਹਦੇ ਅਕੋਰਡਿੰਗ ਤੁਸੀਂ ਸੂਟ ਦਾ ਨਾਪ ਆਪਣੇ ਪਤਾ ਕਰਨਾ ਵੀ ਜਿਹੜੀ ਭੈਣ ਦਾ ਆਪਾਂ ਨੇ ਸੂਟ ਕੱਢਣਾ, ਚਾਹੇ ਆਪਦਾ ਕੱਢਣਾ, ਉਹ ਨਾਪ ਦੇ ਅਕੋਰਡਿੰਗ ਹੈ ਨਾ ਨਿਸ਼ਾਨੀਆਂ ਲਾ ਕੇ ਸੂਟ ਦੇ ਵੀ ਜਿਵੇਂ ਘੇਰਾ ਮੰਨ ਕੇ ਚਲੋ ਆਹ ਆ ਗਿਆ ਨਾ, ਵੀ ਇਹ ਘੇਰੇ ਦੇ ਆਪਾਂ ਨੇ ਵੀ ਇੱਥੇ ਡਿਜ਼ਾਈਨ ਬਣਾਉਣਾ ਇੱਥੇ, ਫਿਰ ਉਹਦੇ 'ਤੇ ਜਿਵੇਂ ਨਿਸ਼ਾਨੀ ਲਾ ਸਕਦੇ ਹੋ ਤੁਸੀਂ।
ਨਿਸ਼ਾਨੀਆਂ ਲਾ ਲੈਣੀਆਂ। ਹਾਂ, ਸਕੇਲ ਦੀ ਮਦਦ ਨਾਲ ਲਾ ਸਕਦੇ ਹਾਂ, ਇੰਚੀ ਟੇਪ ਦੀ ਨਾਲ ਵੀ ਲਾ ਸਕਦੇ ਹਾਂ ਆਪਾਂ ਐਵੇਂ ਨਿਸ਼ਾਨੀ, ਬਸ ਵੀ ਜਿਵੇਂ ਜਿੰਨਾ ਕੁ ਆਪਾਂ ਨੇ ਤਿਆਰ ਕਰਨਾ ਉਹਦੇ ਹਿਸਾਬ ਨਾਲ ਨਿਸ਼ਾਨੀ ਲਾ ਕੇ ਆਪਾਂ ਘੇਰਾ ਛਾਪ ਸਕਦੇ ਹਾਂ।
ਹਾਂ ਹਾਂ ਹਾਂ।
ਘੇਰਾ ਜਿੱਥੇ ਵੀ ਮਤਲਬ ਆਪਾਂ ਨੇ ਸੂਟ ਦੇ ਅਕੋਰਡਿੰਗ ਨਾਪ ਲੈ ਕੇ, ਮਤਲਬ ਸੂਟ ਦਾ ਨਾਪ ਆਪਾਂ ਨੂੰ ਆਉਣਾ ਚਾਹੀਦਾ, ਉਹਦੇ ਨਾਲ ਫੇਰ ਹੀ ਆਪਾਂ ਕਢਾਈ ਕਰ ਸਕਦੇ ਹਾਂ।
ਉਦੋਂ ਬਾਅਦ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਇਹ ਗਲੀਆਂ ਕੱਢੀਆਂ ਹੋਈਆਂ ਨੇ ਡਿਜ਼ਾਈਨ ਦੇ ਵਿੱਚ ਹੈ ਨਾ, ਇਹਨੂੰ ਸੂਟ ਉੱਤੇ ਰੱਖ ਕੇ ਉਹ ਜਿਹੜੀ ਆਪਣੀ ਆਹ ਨੀਲ ਦੇ ਵਿੱਚ ਤੇਲ ਪਾਇਆ ਹੋਊਗਾ, ਲੀਰ ਵਿੱਚ ਲਬੇੜੀ ਹੋਊਗੀ ਜਿਹੜੀ ਆਪਾਂ ਕੁਛ ਸਮਾਂ ਪਹਿਲਾਂ ਹੈ ਨਾ ਭਿਉਂ ਕੇ ਰੱਖੀ ਹੋਊਗੀ, ਉਹ ਲੀਰ ਨੂੰ ਆਪਾਂ ਨੇ ਕੱਢਣਾ ਇਹਦੇ ਵਿੱਚੋਂ ਅਤੇ ਇਹਦੇ ਉੱਤੋਂ ਦੀ ਆਪਾਂ ਨੇ ਟਰੇਸ ਕਰਨਾ ਅਤੇ ਉਹ ਨੀਚੇ ਜਾ ਕੇ ਆਪਣੇ ਸੂਟ ਦੇ ਉੱਤੇ ਆਹ ਜਿਹੜੇ ਸੁਰਾਖ ਕਰੇ ਹੋਏ ਨੇ ਡਿਜ਼ਾਈਨ ਦੇ ਵਿੱਚ, ਇਹਨਾਂ ਦੇ ਵਿੱਚ ਦੀ ਨੀਲ ਲੰਘਦਾ ਹੋਇਆ ਸੂਟ ਦੇ ਉੱਤੇ ਉਹ ਡਿਜ਼ਾਈਨ ਛਪ ਜੂਗਾ।
ਅਤੇ ਇਹ ਵਾਲਾ ਆ ਗਿਆ ਚੂਨਾ, ਚਿੱਟਾ ਚੂਨਾ ਸਿਲਵਰ, ਅਤੇ ਇਹ ਕੰਮ ਆਉਂਦਾ ਗਾ ਜਿਵੇਂ ਆਪਣੇ ਬਲੈਕ ਸੂਟ ਹੋ ਗਿਆ, ਮਤਲਬ ਡਾਰਕ ਕਲਰ ਹੋ ਗਏ, ਬਲੂ ਕਲਰ ਹੋ ਗਿਆ, ਉਹਨਾਂ ਦੇ ਉੱਪਰ ਇਹ ਕੰਮ ਆਉਂਦਾ, ਕੌਫੀ ਹੋ ਗਿਆ, ਹਨਾ।
ਹਾਂ ਕਿਉਂ ਜਿਹੜੇ ਆਪਣੇ ਡਾਰਕ ਸੂਟ ਹੁੰਦੇ ਨੇ, ਕਾਲੇ ਹੋ ਗਏ, ਨੀਲੇ ਹੋ ਗਏ, ਕੋਕਾ ਕੋਲੇ ਹੋ ਗਏ, ਉਹਨਾਂ ਦੇ ਵਿੱਚ ਆ ਨੀਲੇ ਕਲਰ ਦਾ ਦੀਂਹਦਾ ਨਹੀਂ ਹੈਗਾ।
ਤੇ ਇਹਨਾਂ 'ਚ ਤੇਲ ਆਹ ਵਾਲੇ ਚੂਨੇ 'ਚ ਤਾਂ ਨਹੀਂ ਦੀਂਹਦਾ ਹੈ, ਕਿਉਂਕਿ ਇਹ ਵਾਲਾ ਤੇਲ ਆ ਜਿਹੜਾ ਇਹ ਉੱਡਦਾ ਬਹੁਤ ਛੇਤੀ ਆ ਤੇਲ, ਤਾਂ ਕਰਕੇ ਜਦੋਂ ਆਪਾਂ ਮਤਲਬ ਛਪਾਈ ਕਰਦੇ ਹਾਂ ਹਨਾ, ਉਦੋਂ ਥੋੜ੍ਹਾ ਜਿਹਾ ਵਿੱਚ ਪਾ ਲੈਂਦੇ ਹੈਗੇ ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਆ।
ਹੂੰ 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 ਹੂੰ। ਬਾਕੀ ਇਹਦਾ ਦਾਗ ਵੀ ਨਹੀਂ ਪੈਂਦਾ ਹਨਾ।
ਨਾ ਦਾਗ ਵੀ ਨਹੀਂ ਪੈਂਦਾ ਇਹਦਾ ਸੂਟਾਂ 'ਤੇ, ਉੱਡ ਜਾਂਦਾ ਇਹ।
ਹੂੰ
ਤੇ ਇਹ ਹੁਣ ਕਾਫੀ ਟਾਈਮ ਹੋ ਗਿਆ ਅਸੀਂ ਨੇ ਚੂਨਾ ਤਾਂ ਵਰਤਿਆ ਨਹੀਂ, ਇਹਦੇ 'ਚ ਤਾਂ ਤੇਲ ਹੈਗਾ, ਮਤਲਬ ਨੀਲ 'ਚ ਤਾਂ ਇਹ 'ਚ ਤੇਲ ਤਾਂ ਸੁੱਕਿਆ ਪਿਆ ਕਿਉਂਕਿ ਹੁਣ ਅਸੀਂ ਨੇ ਡਾਰਕ ਕੋਈ ਸੂਟ ਛਾਪਿਆ ਨਹੀਂ ਹੈਗਾ।
ਹੂੰ ਹੂੰ। ਇਹ ਵੀ ਆਪਾਂ ਜਿਹੜਾ ਚੂਨਾ ਹਨਾ, ਜਿਵੇਂ ਚਿੱਟਾ ਚੂਨਾ, ਇਹ ਵੀ ਤੁਸੀਂ ਜਿਹੜਾ ਟੇਲਰ ਮਟੀਰੀਅਲ ਦੀ ਦੁਕਾਨ ਹੁੰਦੀ ਆ ਉਹਨਾਂ ਤੋਂ ਆਪਾਂ ਲੈ ਸਕਦੇ ਹਾਂ।
ਕਿਤਾਬਾਂ ਵਾਲੀ ਤੋਂ ਵੀ ਮਿਲ ਜਾਂਦਾ ਇਹ।
ਹਾਂ, ਕਈ ਆਪਣੇ ਗਿਫਟ ਸ਼ਾਪ ਵੀ ਹੁੰਦੇ ਨੇ, ਉਹਨਾਂ ਤੋਂ ਵੀ ਤੁਸੀਂ ਟਰਾਈ ਕਰ ਸਕਦੇ ਹੋ, ਰੀਲਾਂ ਰੂਲਾਂ ਉਹ ਵੀ ਰੱਖਦੇ ਹੁੰਦੇ ਨੇ, ਇਹ ਸਮਾਨ ਉਹਨਾਂ ਤੋਂ ਵੀ ਮਿਲ ਸਕਦਾ। ਅਤੇ ਨੀਲ ਤਾਂ ਤੁਹਾਨੂੰ ਪਤਾ ਹੀ ਆ ਵੀ ਹੈ ਨਾ। ਅਤੇ ਆਹ ਤਾਰਪੀਨ ਦਾ ਤੇਲ ਆਪਣੇ ਰੰਗਾਂ ਵਾਲੀ ਦੁਕਾਨ ਤੋਂ ਮਿਲ ਜੂਗਾ, ਇਹ ਵੀ ਉੜਦਾ ਜਲਦੀ ਆ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅਤੇ ਜਿਹੜੇ ਭੈਣ ਭਰਾ ਨਵੇਂ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵਧੀਆ ਲੱਗੀ ਲਾਈਕ ਕਰਿਓ ਅਤੇ ਸ਼ੇਅਰ ਵੀ ਕਰਿਓ। ਅਤੇ ਬਾਕੀ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਇਹ ਵੀਡੀਓ ਵੀ ਬਣਾਵਾਂਗੇ, ਸਾਨੂੰ ਕਮੈਂਟ ਵੀ ਆਉਂਦੇ ਨੇ ਹੈ ਨਾ ਵੀ ਕਢਾਈ ਲਈ ਆਪਾਂ ਸਾਰਾ ਸਮਾਨ ਹੋਰ ਕੀ ਕੀ ਹੁੰਦਾ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਅਤੇ ਚਲੋ ਜੀ, ਕੋਈ ਗਲਤੀ ਹੋਈ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।